ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਇੱਕ ਆਪਾਂ ਤੁਹਾਨੂੰ ਜਿਹੜੀ ਬਹੁਤ ਬਾਕਮਾਲ nili ravi ਦੀ ਜਿਹੜੀ ਦੋਸਤੋ ਝੋਟੀ ਉਹ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਮਨਹਾਲਾ ਜੈ ਸਿੰਘ ਤੇ ਤਹਿਸੀਲ ਜਿਹੜੀ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਤਕਰੀਬਨ ਜਦੋਂ ਆਪਾਂ ਦੋਸਤੋ ਹਰੀਕੇ ਪੱਤਣ ਤੋਂ ਭਿੱਖੀਵਿੰਡ ਆਉਂਦੇ ਆ ਤੇ ਰਸਤੇ ਵਿੱਚ ਦੋਸਤੋ ਪੱਟੀ ਮੋੜ ਆ ਤੇ ਪੱਟੀ ਮੋੜ ਤੋਂ ਅਗਲੇ ਬੰਨੇ ਜਿਹੜਾ ਪਿੰਡ ਆ ਦੋਸਤੋ ਚੂਸਲੇਵਾੜ ਪਿੰਡ ਆਉਂਦਾ ਤੇ ਅੱਗੇ ਦੋਸਤੋ ਕੱਚਾ ਪੱਕਾ ਜਿਹੜਾ ਅੱਡਾ ਆਉਂਦਾ, ਕੱਚੇ ਪੱਕੇ ਤੋਂ ਦੋ ਢਾਈ ਤਿੰਨ ਕਿੱਲੇ ਪਿਛਲੇ ਪਾਸੇ ਜਿਹੜਾ ਇੱਕ ਗੇਟ ਬਣਿਆ ਹੈਗਾ ਮਨਹਾਲਾ ਜੈ ਸਿੰਘ ਜੈ ਵਾਲਾ ਜੈ ਸਿੰਘ ਵਾਲਾ। ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਵੀ ਲਵਾਂਗੇ, ਉਹਨਾਂ ਦੇ ਕੋਲੋਂ ਵੀ ਐਡਰੈਸ ਪੁੱਛਾਂਗੇ, ਪ੍ਰੋਪਰ ਇਨਫੋਰਮੇਸ਼ਨ ਇਸ ਝੋਟੀ ਦੀ ਆਪਾਂ ਲਵਾਂਗੇ। ਸੋ ਦੋਸਤੋ ਕੋਈ ਵਪਾਰ ਦਾ ਕੰਮ ਨਹੀਂਗਾ, ਬਿਲਕੁਲ ਘਰ ਦੇ ਜਿਹੜੇ ਪਸ਼ੂ ਆ ਵੀਰ ਹੁਣਾਂ ਦੇ ਕੋਲ, ਘਰ ਦੀ ਝੋਟੀ ਪਾਲੀ ਆ, ਸਾਂਭੀ ਆ ਤੇ ਮਾਂ ਵੀ ਇਹਦੀ ਵੀਰ ਹੁਣਾਂ ਦੇ ਕੋਲ ਹੀ ਰਹੀ ਆ। ਝੋਟੀ ਬਹੁਤ ਸੋਹਣੀ ਹੈ, ਬਾਕਮਾਲ ਆ, ਕੱਦ ਕਾਠੀ ਬਹੁਤ ਵੱਡਾ ਉੱਚਾ, ਕੱਦ ਕਾਠੀ ਨਿਰਾ ਉੱਚਾ ਨਹੀਂ ਹੈਗਾ, ਬਾਕੀ ਜਿਹੜੀ ਆ ਬਹੁਤ ਚੰਗੀ ਕਰਤੂਤ ਦੀ ਮਾਲਕਣ ਵੀ ਕਵਾਂਗੇ, ਕਿਉਂਕਿ ਜਿਹੜਾ ਮਿਲਕ ਆ ਦੋਸਤੋ ਬਹੁਤ ਵਧੀਆ ਚੰਗਾ ਮਿਲਕ ਹੈਗਾ। ਤੇ ਸੂਆ ਵੀ ਤੁਹਾਨੂੰ ਆਪਾਂ ਦੱਸਾਂਗੇ, ਬਾਕੀ ਗੱਲਬਾਤ ਬਾਈ ਹੋਰਾਂ ਦੇ ਨਾਲ ਆਪਾਂ ਸਾਰੀ ਕਰਾਂਗੇ, ਹਰ ਪਾਸੇ ਤੋਂ ਹਰ ਐਂਗਲ ਤੋਂ ਆਪਾਂ ਤੁਹਾਨੂੰ ਝੋਟੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਚੰਗੀ ਬਰੀਡ ਦੇ ਵਿੱਚ ਹੈਗੀ ਆ। ਬਾਕੀ ਤੁਹਾਨੂੰ ਨਜ਼ਰ ਜਿਹੜੀ ਆ ਦੋਸਤੋ ਵੀਰ ਖਿਡਾਰੀ ਨੇ ਜਿਹੜੇ ਆਪਣੇ ਨਸਲ ਤੇ ਕੰਮ ਕਰਦੇ ਨੇ, ਉਹਨਾਂ ਨੂੰ ਨਾਰਮਲੀ ਪਤਾ ਲੱਗ ਹੀ ਜਾਣਾ ਵੀ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਜਿਹੜੀ ਚੀਜ਼ ਆ ਅੱਜ ਆਪਾਂ ਤੁਹਾਡੇ ਲਈ ਜਿਹੜੀ ਲੈ ਕੇ ਆਏ ਆ ਤੇ ਸੋਹਣੀ ਚੀਜ਼ ਹੈਗੀ ਆ ਦੋਸਤੋ ਤਕਰੀਬਨ ਟੋਟਲ ਮਿਲਾ ਕੇ। ਤੇ ਜਿਹੜੇ ਵੀਰ ਨੇ ਖਰੀਦਣੀ ਹੈ, ਸ਼ੌਕੀਨ ਵੀਰ ਨੇ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਈ ਹੋਰਾਂ ਦੇ ਜਿਹੜੇ ਮੈਂ ਸੰਪਰਕ ਨੰਬਰ ਨੇ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ। ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਹੋਣਾ ਦੇ ਪਾਸੋਂ ਲੈਂਦੇ ਹਾਂ, ਚੱਲਦੇ ਹਾਂ ਕੋਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਜਗਜੀਤ ਸਿੰਘ, ਪਿੰਡ ਮਨਿਆਲਾ ਜੈ ਸਿੰਘ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਠੀਕ ਆ। ਅੱਛਾ ਵੀਰ, ਮੰਨ ਲਓ ਵੀ ਆਪਣੇ ਭੈਣ ਭਰਾਵਾਂ ਨੂੰ ਖੁੱਲ੍ਹੇ ਜੇ ਦੱਸ ਦਈਏ ਵੀ ਜੇਕਰ ਤਰਨਤਾਰਨ ਅੰਬਰ ਅੰਮ੍ਰਿਤਸਰ ਵਾਲੇ ਪਾਸਿਓਂ ਕਿਸੇ ਨੇ ਆਉਣਾ ਤਾਂ ਕਿਹੜੇ ਪਾਸਿਓਂ ਪਿੰਡ ਵਿਜ਼ਿਟ ਕਰਨ ਇੱਥੇ ਆਉਣਾ?
ਪੱਟੀ ਤੋਂ ਕੁੱਲਾ ਮਨਿਆਲਾ ਸਾਈਡ ਤੋਂ ਆਉਣਗੇ ਜੀ।
ਕੁੱਲਾ ਮਨਿਆਲਾ ਸਾਈਡ ਤੋਂ।
ਹਾਂਜੀ, ਕੁੱਲਾ ਪਹਿਲਾ ਪਿੰਡ ਆਊਗਾ, ਫਿਰ ਮਨਿਆਲਾ ਆਊ, ਮਨਿਆਲਾ ਪਿੰਡ ਲੰਘ ਕੇ ਅਗਲੇ ਬੰਨੇ ਆਪਣੀ ਪਹਿਲੀ ਬੈਕ ਆਊਗੀ ਖੱਬੇ ਹੱਥ।
ਠੀਕ ਆ ਜੀ।
ਹਾਂਜੀ।
ਤੇ ਨਾਲ ਲੱਗਦੇ ਵੀਰ ਜੀ ਪਿੰਡ ਵੀ ਦੱਸ ਦਿਓ ਜਿਹੜੇ ਪੰਜ ਚਾਰ ਪਿੰਡ ਆਪਣੇ ਨਾਲ ਲੱਗਦੇ ਹੈਗੇ ਆ।
ਸੂਸਲੇਵਾੜ, ਮਾਨਕਪੁਰ, ਕੱਚਾ ਪੱਕਾ, ਇਹ ਚਾਰ ਪਿੰਡ ਸੈਦਾ ਦੇ ਨਾਲ ਲੱਗਦੇ।
ਠੀਕ ਆ ਵੀਰ ਜੀ।
ਹਾਂਜੀ।
ਤੇ ਵੀਰ ਜੀ ਖਾਸ ਆਪਣੇ ਜਿਹੜੇ ਪਸ਼ੂ ਰੱਖੇ ਹੋਏ ਆ ਘਰ ਦੇ ਹੀ ਆ ਪਸ਼ੂ ਜਾਂ ਵਪਾਰ ਦੇ ਆ ਜੀ?
ਘਰ ਦੀ ਭਾਜੀ, ਇਹ ਬਿਲਕੁਲ ਘਰ ਦੀ ਸਾਡੀ ਪਾਲੀ ਹੋਈ ਕੱਟੀ ਘਰ ਦੀ ਆ। ਇਹਦੀ ਪਹਿਲਾਂ ਮਾਂ ਵੀ ਸਾਡੇ ਕੋਲ ਰਹੀ ਆ, ਮੁੜ ਕੇ ਹੁਣ ਇਹਦਾ ਦੂਸਰਾ ਸੂਆ, ਪਹਿਲੇ ਸੂਏ ਸਾਡੇ ਕੋਲ ਇਹ ਰਹੀ ਆ।
ਠੀਕ ਹੈ ਜੀ। ਠੀਕ ਆ।
ਤੇ ਅਸੀਂ ਪਹਿਲੇ ਸੂਏ ਆਪਦੇ ਹੱਥੀਂ ਚੋਈ ਆ, ਹੁਣ ਵੀ ਚੋਂਦੇ ਆ ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਆਪੇ ਆਪਦੇ ਦੋ ਟਾਈਮ ਤਿੰਨ ਚੋ ਕੇ ਆਪਦੀ ਤਸੱਲੀ ਕਰ ਲਿਆ।
ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਅਸੀਂ ਵੀਰ ਉਹਨਾਂ ਨੇ ਐਡਰੈਸ ਦੱਸਿਆ ਤੇ ਬਾਕੀ ਆਪਾਂ ਇਨਫੋਰਮੇਸ਼ਨ ਇਸ ਝੋਟੀ ਦੀ ਲੈਂਦੇ ਆ। ਤੇ ਵੀਰ, ਇਹ ਮੂੰਹੋਂ ਕਿੰਨੇ ਦੰਦ ਹੈਗੀ ਆ?
ਛਿੱਗੀ ਆ ਮੂੰਹ।
ਛਿੱਗੀ ਆ ਮੂੰਹੋਂ। ਤੇ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਹਾਂਜੀ। ਦੂਸਰਾ।
ਦੂਜਾ ਸੂਆ ਸੂਈ। ਮਗਰ ਬੱਚਾ ਆ ਗਿਆ, ਕੀ ਆ ਗਿਆ ਜੀ?
ਮਗਰ ਇਹ ਕੱਟੀ ਆ, ਪਹਿਲੇ ਸੂਏ ਦੀ ਵੀ ਕੱਟੀ ਸੀ, ਉਹ ਨਾਲ ਹੀ ਇਹਦੇ ਬੱਝੀ ਆ, ਪਿਛਲੀ ਸਾਈਡ ਆ।
ਠੀਕ ਆ, ਠੀਕ ਆ, ਠੀਕ ਆ। ਮਗਰ ਕੱਟੀ ਆ ਦੋਸਤੋ, ਫਸਟ ਲੈਕਟੇਸ਼ਨ ਦੀ ਮਗਰ ਕੱਟੀ ਬੱਝੀ ਤੁਹਾਨੂੰ ਨਜ਼ਰ ਆ ਰਹੀ ਆ। ਇਸ ਵਾਰ ਵੀ ਕੱਟੀ ਆ। ਬਾਕੀ ਜਿੱਡੀ ਝੋਟੀ ਹੈਗੀ ਆ ਦੋਸਤੋ ਬਰੀਡ ਦੇ ਵਿੱਚ, ਤੇ ਮੈਂ ਤੁਹਾਨੂੰ ਕੱਟੀ ਵੀ ਜਿਹੜੀ ਦਿਖਾ ਦਿੰਦਾ, ਕਿਉਂਕਿ ਬਹੁਤੇ ਵੀਰਾਂ ਨੇ ਇਹ ਵੀ ਦੇਖਣਾ ਚਾਹੁੰਦੇ ਆ ਵੀ ਕੱਟੀ ਕਿਵੇਂ ਦੀ ਆ। ਕਿਤੇ ਨਾ ਕਿਤੇ ਡਾਕਟਰ ਸਾਹਿਬਾਨ ਦੀ ਜਿਹੜੀ ਮਾੜੀ ਮੋਟ ਗਲਤੀ ਨਹੀਂ ਕਵਾਂਗੇ, ਵੀ ਇੱਕ ਭੁੱਲ ਕਹਿ ਸਕਦੇ ਆ ਵੀ ਜਾਂ ਜਾਣਕਾਰ ਹੁੰਦੇ ਹੋਏ ਵੀ ਵੈਟਰਨਰੀ ਡਾਕਟਰ ਆ ਦੋਸਤੋ, nili ravi ਦੇ ਵਿੱਚ ਇਦਾਂ ਦਾ ਸੀਮਨ ਜਿਹੜਾ ਯੂਜ਼ ਕਰ ਗਏ ਆ। ਪਰ ਚਲੋ ਕੋਈ ਗੱਲ ਨਹੀਂ, ਮਗਰ ਬੱਚੀ ਜਿਹੜੀ ਉਹ ਕੱਟੀ ਆ, ਫੀਮੇਲ ਕਾਫ ਆ। ਤੇ ਵੀਰ ਜੀ, ਟੀਕਾ ਕਿੰਨੇ ਦਾ ਭਰਵਾਇਆ ਸੀ ਆਪਾਂ ਵੈਸੇ ਝੋਟੀ ਨੂੰ?
ਮੈਂ ਤਾਂ ਵੈਸੇ ਭਾਜੀ ਪੰਦਰਾਂ ਸੌ ਰੁਪਏ ਦਾ ਟੀਕਾ ਭਰਾਇਆ ਸੀ ਨੀਲੀ ਪਿਓਰ ਕਰਕੇ, ਤੇ ਉਹਦੇ ਵੀ ਚਾਹੇ ਉਹਨੂੰ ਭੁਲੇਖਾ ਲਾ ਲਓ, ਗਲਤੀ ਨਾਲ ਲਾ ਲਓ ਤੋਂ, ਪਰ ਇਹ ਟੀਕਾ ਪਿਓਰ ਨੀਲੀ ਦਾ ਨਹੀਂ ਮਿਲਿਆ।
ਠੀਕ ਹੈ, ਹਾਂਜੀ, ਠੀਕ ਆ। ਨਹੀਂ ਨਹੀਂ, ਪਿਓਰ ਹੈ ਨਹੀਂ ਵੀਰ ਜੀ, ਇਸ ਮੋਹਰਾ ਦਾ ਕੋਈ ਟੀਕਾ ਰੱਖ ਗਏ ਆ।
ਹਾਂਜੀ
ਚਲੋ ਕਿਤੇ ਨਾ ਕਿਤੇ ਹੋ ਸਕਦਾ ਵੀ ਟੀਕਾ ਉਹਨਾਂ ਦੇ ਕੋਲ ਅਵੇਲੇਬਲ ਨਾ ਹੋਵੇ ਕਈ ਵਾਰ।
ਹਾਂਜੀ ਹਾਂਜੀ।
ਚਲੋ ਚਲੋ ਆਪਾਂ ਉਸ ਗੱਲ ਨੂੰ ਇੱਕ ਸਾਈਡ ਤੇ ਕਰਦੇ ਹਾਂ। ਤੇ ਵੀਰ ਜੀ, ਇਸ ਝੋਟੀ ਦੀ ਆਪਾਂ ਨੂੰ ਡਿਟੇਲ ਹੋਰ ਦੱਸੋ ਵੀ ਪਹਿਲੇ ਸੂਬੇ ਕੀ ਮਿਲਕ ਰਿਹਾ ਜੀ ਇਹਦਾ?
ਪਹਿਲੇ ਸੂਏ ਜਿਹੜਾ ਸਹੀ ਮਿਲਕ ਕੰਡੇ ਦਾ weight ਆ ਪੰਦਰਾਂ ਤੋਂ ਸੋਲਾਂ ਲੀਟਰ ਹੀ ਚੋਇਆ ਆਪਣੇ ਹੱਥੀਂ।
ਜੀ, ਪੰਦਰਾਂ ਸੋਲਾਂ ਲੀਟਰ ਦੀ।
ਤੇ ਹਾਂ, ਹੁਣ ਵੀ ਇਹ ਤਿੰਨ ਤੋਂ ਚਾਰ ਦਿਨ ਹੋਏ ਸਿਰਫ ਸੂਈ ਨੂੰ, ਹੁਣ ਜਿਹੜਾ ਮੌਕੇ ਦਾ ਦੁੱਧ ਆ ਉਹ ਚੌਦਾਂ ਲੀਟਰ ਜਿਸ ਤਰ੍ਹਾਂ ਮਰਜ਼ੀ ਦੋਵੇਂ ਟਾਈਮ ਕੋਈ ਆਵੇ ਚੋ ਕੇ ਤਸੱਲੀ ਕਰ ਸਕਦਾ।
ਠੀਕ ਹੈ ਵੀਰ, ਠੀਕ ਹੈ। ਕੋਈ ਵੀਰ ਜੀ ਆਪਣੇ ਘਰੇ ਵਿਜ਼ਿਟ ਕਰਦਾ ਆਉਂਦਾ ਆਪਣੀ ਝੋਟੀ ਖਰੀਦਣ ਤੇ ਹੁਣ ਚੌਦਾਂ ਲੀਟਰ ਚੋ ਸਕਦਾ ਛੇਆਂ ਸੱਤਾਂ ਛੇਆਂ ਪੰਜਾਂ ਚੌਂ ਦਿਨਾਂ ਦੀ ਤੁਸੀਂ ਦੱਸਿਆ।
ਹਾਂਜੀ, ਚੌਦਾਂ ਚੌਵਾਂ ਪੰਜਾਂ ਦਿਨਾਂ ਐਤਕਾ ਸਾਨੂੰ ਪਤਾ ਵੀਹਾਂ ਲੀਟਰ ਤੋਂ ਝੋਟੀ ਬਾਹਰ ਜਾਊ।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਦੋਸਤੋ, ਬਾਈ ਹੋਰਾਂ ਨੇ ਇੱਕ ਗੱਲ ਜਿਹੜੀ ਤੁਹਾਨੂੰ ਦੱਸ ਦਿੱਤੀ ਆ ਵੀ ਪਹਿਲੀ ਲੈਕਟੇਸ਼ਨ ਦੇ ਵਿੱਚ ਪੰਦਰਾਂ ਪਲੱਸ ਹੀ ਚੱਲੀ ਆ ਤਕਰੀਬਨ। ਹੁਣ ਜਿਹੜਾ ਦੋਸਤੋ ਅੱਜ ਤਿੰਨ ਚਾਰ ਦਿਨ ਦੀ ਸੂਈ ਆ, ਮਗਰ ਕੱਟੀ ਵੀ ਦੱਸ ਦਿੱਤਾ। ਤੇ ਜਿਹੜੀ ਤਿੰਨ ਚਾਰ ਦਿਨ ਦੀ ਸੂਈ ਦਾ ਦੋਸਤੋ ਜਿਹੜਾ ਹੁਣ ਬੌਲੇ ਦੇ ਵਿੱਚ ਮੰਨ ਲਓ, ਚਾਹੇ ਬੌਲਾ ਮੰਨ ਲਓ ਦੋਸਤੋ, ਚਾਹੇ ਦੁੱਧ ਤੇ ਤੁਸੀਂ ਕਹਿ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ ਵੀ ਚੌਦਾਂ ਲੀਟਰ ਜਿਹੜਾ ਮੌਕੇ ਤੇ ਤੁਹਾਨੂੰ ਤਿਆਰ ਮਿਲੇਗਾ। ਤੇ ਬਾਕੀ ਕਰੈਕਟਰ ਵੇਖੋ ਦੋਸਤੋ, ਸਾਰੇ ਬੰਨਿਓ ਜਿਹੜੀ ਝੋਟੀ ਪੂਰੀ ਹੈਗੀ ਆ। ਤੇ ਬਰੀਡ ਪਰਪਸ ਵਾਸਤੇ ਵੀ ਆਪਾਂ ਵੇਖੀਏ ਤੇ ਬਰੀਡ ਦੇ ਵਿੱਚ ਵੀ ਜਿਹੜੀ ਝੋਟੀ ਬਹੁਤ ਖੂਬਸੂਰਤ ਆ। ਨਿੱਕਾ ਜਿਹਾ ਸਿੰਗ ਆ ਦੋਸਤੋ, ਮਨਕਣੀ ਅੱਖ ਆ, ਲਾਲੀ ਜਿਹੜੀ ਕੋਲਿਆਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਤੇ ਜਿਹੜੇ ਪੈਰਾਂ ਤੇ ਨਿਸ਼ਾਨ ਆ ਦੋਸਤੋ, ਉਹ ਪ੍ਰੋਪਰ ਵੇਖੋ। ਇੱਕ ਦੋਸਤੋ ਜ਼ਿਕਰਯੋਗ ਇਹ ਵੀ ਗੱਲ ਹੈਗੀ ਹੈ ਵੀ ਤਕਰੀਬਨ ਹਾਈਟ ਜਿਹੜੀ nili ravi ਝੋਟੀਆਂ ਦੇ ਵਿੱਚ ਅਕਸਰ ਸਮੱਧਰ ਜੀ ਕਹਿ ਲਈਏ, ਮੀਡੀਅਮ ਹਾਈਟ ਕਹਿ ਲਈਏ, ਪਾਈ ਜਾਂਦੀ ਆ। ਇਹ ਝੋਟੀ ਦੀ ਜਿਹੜੀ ਹਾਈਟ ਆ ਦੋਸਤੋ, ਉਹ ਬਹੁਤ ਜ਼ਿਆਦਾ ਬਾਕਮਾਲ ਹੈਗੀ ਆ। ਤਕਰੀਬਨ ਤਕਰੀਬਨ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਦੋਂ ਤੁਸੀਂ ਘਰੇ ਵੀ ਪਹੁੰਚੇ, ਵਿਜ਼ਿਟ ਕੀਤੀ, ਤਾਂ ਤੁਹਾਨੂੰ ਖੁਦ ਵੀ ਜਿਹੜਾ ਪਤਾ ਲੱਗ ਜਾਊਗਾ ਵੀ ਕਿੱਦਾਂ ਦੀ ਇਸ ਦੀ ਹਾਈਟ ਹੈਗੀ ਆ। ਆਹ ਵੇਖੋ ਦੋਸਤੋ, ਆਰਡਰ ਦੀ ਕੁਆਲਿਟੀ ਵੇਖੋ, ਵੇਣ ਜਿਹੜੀਆਂ ਨਜ਼ਰ ਤੁਹਾਨੂੰ ਆਰਡਰ ਦੇ ਵਿੱਚ ਆ ਰਹੀਆਂ ਨੇ। ਤਕਰੀਬਨ ਇੱਕ ਥਣ ਦੋਸਤੋ ਤੇ ਹਾਫ ਐਂਡ ਇੱਕ ਹੋਰ ਜਿਹੜੇ ਅਗਲੇ ਥਣ ਆ ਦੋਸਤੋ, ਉਹ ਤੁਸੀਂ ਵਾਈਟ ਮੰਨ ਸਕਦੇ, ਤੇ ਹਵਾਨੇ ਦੇ ਨਿਸ਼ਾਨ ਪ੍ਰੋਪਰ ਤੁਸੀਂ ਵੇਖੋ।
ਤੇ ਤਕਰੀਬਨ ਦੋਸਤੋ ਮੈਂ ਚੁਆਈ ਵੀ ਜਿਹੜੀ ਆ ਮਾਰਨਿੰਗ ਟਾਈਮ ਸੀ ਅੱਜ, ਤਕਰੀਬਨ ਆਪਾਂ ਵੀਡੀਓ ਬਣਾ ਰਹੇ ਹਾਂ ਗਿਆਰਾਂ ਮਈ ਨੂੰ ਤੇ ਮਾਰਨਿੰਗ ਟਾਈਮ ਸੱਤ ਤੋਂ ਸਾਢੇ ਸੱਤ ਵਜੇ ਦਾ ਟਾਈਮ ਹੈਗਾ। ਤੇ ਚੁਆਈ ਹੈ ਜਿਹੜੀ ਦੋਸਤੋ ਮੈਂ ਇਹਦੇ ਵਿੱਚ ਤੁਹਾਨੂੰ ਰਿਕਾਰਡਿੰਗ ਕਰਕੇ ਵੀ ਵਿਖਾ ਦੂੰਗਾ। ਤੇ ਬਾਈ ਜੀ ਹੋਰ ਇਹਨੂੰ ਕੰਪੀਟੀਸ਼ਨ ਦੇ ਵਿੱਚ ਪਾਇਆ ਨਹੀਂ ਕਦੀ ਆਪਾਂ ਜੀ?
ਸਰ ਪਾਉਣਾ ਜ਼ਰੂਰ ਸੀ, ਪਰ ਇਹ ਸੀ ਕਰੋਨਾ ਦੇ ਟਾਈਮ ਦੇ ਵਿੱਚ ਮੰਡੀਆਂ ਵੀ ਨਹੀਂ ਲੱਗੀਆਂ।
ਹਾਂਜੀ।
ਐਤਕਾ ਜਦੋਂ ਮੇਲਾ ਲੱਗਾ ਉਦੋਂ ਝੋਟੀ ਨਾ ਸੂਈ ਸੀ ਤੇ ਨਾ ਬਿਲਕੁਲ ਤਿਆਰ ਸੀ, ਤੇ ਤਾਂ ਕਰਕੇ ਪਾਈ।
ਜੀ, ਠੀਕ ਹੈ ਜੀ। ਤੇ ਬਾਈ ਜੀ ਜੇ ਇੱਕ ਮੰਨ ਕੇ ਚੱਲੀਏ ਬੱਲੇ ਮੰਡੀ ਯਾਰ ਕਿ ਰੇਟ ਬਹੁਤ ਤੇਜ਼ ਰਿਹਾ, ਹਰ ਵਾਰ ਰਹਿੰਦਾ, ਕੋਈ ਐਰਕੀ ਨਵਾਂ ਨਹੀਂ ਸੀ, ਵੀ ਜੇ ਇਹ ਝੋਟੀ ਆਪਣੀ ਉੱਥੇ ਖੜੀ ਹੁੰਦੀ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਵੀ ਕੀ ਰੇਟ ਦੀ ਹੋਣੀ ਸੀ,
ਹਾਂਜੀ ਹਾਂਜੀ ਹਾਂਜੀ, ਜੇ ਉੱਥੇ ਅਸੀਂ ਇਹ ਝੋਟੀ ਖੜਦੇ ਹਾਂ ਤਾਂ ਇਹ ਤੋਂ ਤਿੰਨ ਤੋਂ ਸਾਢੇ ਤਿੰਨ ਲੱਖ ਦੇ ਵਿੱਚ ਅਸੀਂ ਬੜੇ ਆਰਾਮ ਨਾਲ ਵੇਚ ਸਕਦੇ ਹਾਂ।
ਕਿਉਂਕਿ ਹਰ ਪਾਸਿਓਂ ਪੂਰੀ ਝੋਟੀ ਆ, ਕੱਦ ਕਾਠੀ ਵੀ ਸੋਹਣਾ ਤੇ ਜਿਹੜੀ ਕਰੈਕਟਰ ਆ ਦੋਸਤੋ ਉਹ ਵੀ ਬਹੁਤ ਖੂਬਸੂਰਤ ਆ।
ਹਾਂ,
ਇਕੱਲੇ ਕਰੈਕਟਰ ਤੇ ਕੱਦ ਕਾਠੀ ਤੇ ਨਾ ਜਾਇਓ, ਵੀ ਝੋਟੀ ਦਾ ਜਿਹੜਾ ਦੁੱਧ ਆ, ਅਡਰ ਦੀ ਕੁਆਲਿਟੀ ਆ, ਮਿਲਕਿੰਗ ਆ, ਉਹ ਵੀ ਬਹੁਤ ਬਾਕਮਾਲ ਹੈਗੀ ਆ। ਸੋਹਣੀ ਚਵਾ ਹੈਗਾ, ਚਵਾ ਵੀ ਸੋਹਣਾ ਹੈਗਾ। ਤਕਰੀਬਨ ਟੋਟਲ ਓਵਰਆਲ ਜਿਹੜੀ ਇਹ ਗੁਣਾਂ ਦੀ ਗੁਥਲੀ ਕਵਾਂਗੇ ਆਪਾਂ ਝੋਟੀ ਨੂੰ। ਤੇ ਇਸ ਤੋਂ ਇਲਾਵਾ ਵੀਰ ਜੀ ਵੀ ਤਕਰੀਬਨ ਦੁੱਧ ਜਿਹੜਾ ਚਵਾ ਕਿੰਨਾ ਕੁ ਟਾਈਮ ਦਿੰਦੀ ਹੈ,
ਜਵਾਬ ਮਤਲਬ
ਮਤਲਬ ਕਿੰਨੀ ਕੁ ਟਾਈਮ ਲੰਮੀ ਚਵਾਈ ਕਰਾ ਦਿੰਦੀ ਸੂਣ ਤੋਂ ਬਾਅਦ ਦੀ ਗੱਲ ਕਰੀਏ?
ਭਾਜੀ ਮੈਂ ਸਾਢੇ ਸੱਤਾਂ ਮਹੀਨਿਆਂ ਦੀ ਜਾ ਖੁਦ ਆਪ ਛੱਡੀ ਆ, ਨੌ ਲੀਟਰ ਦੁੱਧ ਹੀ ਜਿੱਦਣ ਮੈਂ ਇਹਨੂੰ ਛੱਡਦਾ ਵਾਂ।
ਜੀ ਜੀ
ਉਹ ਵੀ ਵੰਡ ਘਟਾਇਆ ਇਹਦਾ, ਵੰਡ ਘਟਾਉਣ ਤੋਂ ਬਾਅਦ ਫਿਰ ਇਹਨੂੰ ਇੱਕ ਡੰਗ ਵਿੱਚੋਂ ਚੋਇਆ, ਇਸੇ ਤਰ੍ਹਾਂ ਡਿੰਗੀ ਗਈ, ਫਿਰ ਇਹਨੂੰ ਅਗਲੇ ਦਿਨ ਡੰਗ ਘਟਾ ਘਟਾ ਕੇ ਫਿਰ ਇਹਨੂੰ ਛੱਡਿਆ। ਸਾਢੇ ਸੱਤ ਤੋਂ ਅੱਠ ਮਹੀਨੇ ਤੱਕ ਮੈਂ ਖੁਦ ਚੋਈ।
ਠੀਕ ਹੈ ਵੀਰ ਜੀ।
ਹਾਂ,
ਤੇ ਜਿਹੜਾ ਵੀਰ ਜੀ ਬਣ ਜਾਂਦੀ ਹੈ ਮਹੀਨੇ ਕੁ ਤੱਕ ਬਣ ਜਾਂਦੀ ਹੈ, ਦੋ ਮਹੀਨਿਆਂ ਬਾਅਦ ਬਣਦੀ ਆ?
ਇਹ ਵੀਰ ਜੀ ਤਕਰੀਬਨ ਤਿੰਨਾਂ ਕੁ ਮਹੀਨੇ ਬਾਅਦ ਝੋਟੀ ਬਣੂਗੀ।
ਠੀਕ ਆ ਜੀ,
ਹਾਂ, ਤਿੰਨ ਤੋਂ ਸਾਢੇ ਤਿੰਨਾਂ ਦੇ ਵਿੱਚ ਬਣ ਜਾਊਗੀ ਦੁਬਾਰਾ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਦੋਸਤੋ ਬਾਕੀ ਤਕਰੀਬਨ ਬਾਈ ਹੋਰਾਂ ਨੇ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਜਿਹੜਾ ਏ ਆਈ ਕਰਵਾਈ ਸੀ, ਟੀਕਾ ਇੰਜੈਕਸ਼ਨ ਰਖਾਇਆ ਸੀਗਾ, ਉਹ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਕਿਤੇ ਨਾ ਕਿਤੇ ਉਹ ਡਾਕਟਰਾਂ ਦੀਆਂ ਗਲਤੀਆਂ ਕਰਕੇ, ਟੀਕੇ ਦੀ ਅਵੇਲੇਬਿਲਟੀ ਨਾ ਹੋਣ ਕਰਕੇ ਕਹਿ ਲਓ ਵੀ ਉਹ ਜਿਹੜਾ ਟੀਕਾ ਕਿਤੇ ਸਹੀ ਐਨੀਮਲ ਨੂੰ ਸਹੀ ਨਹੀਂ ਲੱਗਦਾ ਗਾ, ਤਾਂ ਕਰਕੇ ਦੋਸਤੋ ਪਸ਼ੂ ਜਿਹੜਾ ਪਿੱਛੇ ਉਵੇਂ ਦਾ ਆਉਂਦਾ। ਬਾਕੀ ਜਿਹੜਾ ਤੁਸੀਂ ਦੋਸਤੋ ਇੱਕ ਵਾਰੀ ਮੂੰਹ ਮੱਥਾ ਵੇਖੋ, ਹਜੇ ਝੋਟੀ ਚੋਣ ਵਾਲੀ ਆ, ਥੋੜ੍ਹੀ ਔੜ ਜੀ ਤਾਂ ਕਰਦੀ ਆ ਦੋਸਤੋ, ਕਾਹਲੀ ਪੈਂਦੀ ਆ, ਚਵਾਈ ਥੋੜ੍ਹੀ ਜਿਹੀ ਲੇਟ ਹੋ ਗਈ। ਤਕਰੀਬਨ ਵੀਰ ਜੀ ਕਿੰਨੇ ਕੁ ਵਜੇ ਚਵਾਈ ਕਰਦੇ ਆ time to time?
Time to time ਭਾਈ ਸਾਡੀ ਇਸ ਵਕਤ ਜਿਹੜੀ ਆ ਪੰਜ ਪੰਜ ਤੋਂ ਸਾਢੇ ਪੰਜ ਦੀ ਚਵਾਈ ਆ।
ਪੰਜ ਤੋਂ ਸਾਢੇ ਪੰਜ ਦੀ ਆ।
ਹਾਂਜੀ,
ਦੋਸਤੋ ਤੁਸੀਂ ਟਾਈਮ ਨੋਟ ਕਰ ਲਓ ਬੇਸ਼ੱਕ ਤੁਸੀਂ ਜਿਹੜੀ ਆ ਹੁਣ ਤਕਰੀਬਨ ਅੱਠ ਵਜੇ ਤੋਂ ਦੋਸਤੋ ਬਾਹਰ ਦਾ ਜਿਹੜਾ ਸਮਾਂ ਹੋਣ ਨੂੰ ਤਿਆਰ ਹੋਇਆ, ਪਰ ਝੋਟੀ ਕਾਹਲੀ ਪੈ ਰਹੀ, ਇਸ ਕਰਕੇ ਆਪਾਂ ਚੁਆਈ ਵੀ ਕਰਵਾਵਾਂਗੇ। ਤੇ ਇੱਕ ਵਾਰੀ ਮੈਂ ਤੁਹਾਨੂੰ ਖੋਲ੍ਹ ਕੇ ਨਾ ਤੋੜ ਕੇ ਤਸੱਲੀ ਦੇ ਨਾਲ ਬਾਹਰ ਵੀ ਵਿਖਾ ਦਿੰਦਾ। ਆਹ ਲਓ ਦੋਸਤੋ, ਜ਼ਰੂਰ ਤੁਸੀਂ ਆਪਣੀ ਨਿਗਾਹ ਦੇ ਵਿੱਚੋਂ ਕੱਢ ਸਕਦੇ ਹੋ। ਕੱਦ ਕਾਠੀ ਐਕਸਟਰਾ ਆਰਡੀਨਰੀ ਆ ਦੋਸਤੋ। ਆਹ nili ravi ਦੀ ਝੋਟੀਆਂ ਦੇ ਵਿੱਚ ਮੈਂ ਬਹੁਤ ਘੱਟ ਰੀਅਰ ਤੁਹਾਨੂੰ ਕਹੂੰਗਾ ਵੀ ਐਸਾ ਕੱਦ ਕਾਠ ਵੇਖਣ ਦੇ ਵਿੱਚ ਨਜ਼ਰ ਆਉਂਦਾ। ਤੇ ਆਹ ਵੇਖੋ, ਬਹੁਤ ਵਧੀਆ ਐਕਸਟਰਾ ਆਰਡੀਨਰੀ ਦੋਸਤੋ।
ਆਹ ਵੇਖੋ। ਸੋ ਆਪਾਂ ਵੀਰ ਜੀ ਚਲੋ ਕਰਦੇ ਹਾਂ ਸਟਾਰਟ ਇਹਦੀ ਚੁਆਈ ਜੀ। ਸੋ ਕਿਸਾਨ ਵੀਰੋ, ਘਰੇ ਪਹੁੰਚ ਕਰਕੇ ਕੱਲਾ ਕਮੈਂਟਾਂ ਦੇ ਵਿੱਚ ਤੁਸੀਂ ਜ਼ੋਰ ਨਾ ਦਿਆ ਕਰੋ, ਕਿਉਂਕਿ ਚੀਜ਼ ਜਿਹੜੀ ਆ ਦੋਸਤੋ ਵਿਜ਼ਿਟ ਕਰਕੇ ਘਰ ਪਹੁੰਚ ਕੇ ਹੀ ਵੇਖੀ ਜਾ ਸਕਦੀ ਹੈ। ਜਦੋਂ ਘਰ ਆਏ ਤੁਸੀਂ ਚੀਜ਼ ਦੀ ਬਿਲਕੁਲ ਤੁਹਾਡੇ ਬਿਲਕੁਲ ਆਪਦੀਆਂ ਅੱਖਾਂ ਦੇ ਵਿੱਚੋਂ ਤੁਸੀਂ ਕੱਢ ਲਈ, ਤੁਹਾਨੂੰ ਖੁਦ ਨੂੰ ਪਤਾ ਲੱਗ ਜੂਗਾ ਵੀ ਤਕਰੀਬਨ ਕਿੱਦਾਂ ਦੀ ਚੀਜ਼ ਹੈਗੀ ਆ। ਸੋ ਆਪਾਂ ਜਿਹੜੀ ਚੁਆਈ ਆ ਉਹ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ ਦੋਸਤੋ, ਸਾਰੇ ਥਣਾਂ ਦੀ ਚੈੱਕ ਪਾਸ ਵੀ ਕਰਵਾ ਦਿੰਦੇ ਹਾਂ। ਤਕਰੀਬਨ ਓਵਰਆਲ ਜਿਹੜੀ ਆਪਣੀ ਟੋਟਲ ਚੁਆਈ ਹੈਗੀ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਕਰਵਾ ਕੇ ਵਿਖਾ ਦਿੰਦੇ ਹਾਂ ਜੀ। ਸੋ ਦੋਸਤੋ, ਜਿਹੜੀ ਚੁਆਈ ਆਪਾਂ ਤਕਰੀਬਨ ਸਟਾਰਟ ਕਰਨ ਲੱਗੇ ਆ ਇਸੇ ਝੋਟੀ ਦੀ, ਤੁਸੀਂ ਲਾਈਵ ਜਿਹੜੀ ਚੁਆਈ ਵੇਖ ਸਕਦੇ ਹੋ। ਬਾਕੀ ਆਓ ਇੱਕ ਡੰਗ ਦੋ ਡੰਗ ਦੀ ਤਸੱਲੀ ਆਪਣੀ ਆ, ਕਿਉਂਕਿ ਪੈਸੇ ਲੱਗਣੇ ਆ ਦੋਸਤੋ। ਜਿਹੜਾ ਕੁਆਲਿਟੀ ਆ ਦੋਸਤੋ ਉਹ ਤਾਂ ਤੁਹਾਨੂੰ ਜਿਹੜੀ ਆਪਾਂ ਨਜ਼ਰ ਮਰਵਾ ਦਿੱਤੀ ਆ, ਤੁਹਾਨੂੰ ਦਿਖਾ ਦਿੱਤਾ, ਪਰ ਕੁਆਲਿਟੀ ਦੇ ਜਿਹੜੇ ਦੋਸਤੋ ਪੈਸੇ ਵੀ ਖਰਚ ਕਰਨੇ ਪੈਂਦੇ ਆ, ਉਹ ਵੀ ਤੁਹਾਨੂੰ ਖਰਚ ਕਰਨੇ ਪੈਣੇ ਆ ਚੰਗੇ। ਅਤੇ ਜਿਹੜਾ ਮਿਲਕ ਰਿਕਾਰਡ ਆ ਦੋਸਤੋ ਆਪਣੇ ਹੱਥੀਂ ਵੀ ਤੁਹਾਨੂੰ ਕਰਨਾ ਪਊਗਾ। ਤਸੱਲੀ ਆ ਤੁਸੀਂ ਆਪਣੀ ਜ਼ਰੂਰ ਕਰ ਲਿਓ ਮੌਕੇ 'ਤੇ ਬਾਈ ਹੋਰਾਂ ਦੇ ਘਰੇ ਪਹੁੰਚ ਕੇ, ਕਿੱਲੇ 'ਤੇ ਪਹੁੰਚ ਕੇ ਤਸੱਲੀ ਦੋ ਡੰਗ ਦੀ ਚਾਹੇ ਤਿੰਨ ਡੰਗ ਦੀ ਆ, ਪੈਸੇ ਲੱਗਣੇ ਆ ਦੋਸਤੋ, ਅਤੇ ਤਸੱਲੀ ਜਿਹੜੀ ਤੁਸੀਂ ਆਪਣੀ ਜ਼ਰੂਰ ਕਰ ਸਕਦੇ ਹੋ। ਕੱਟੀ ਆ ਦੋਸਤੋ ਬਿਲਕੁਲ ਥੱਲੇ ਆਪਾਂ ਛੱਡ ਚੁੱਕੇ ਆ ਅਤੇ ਚੁਆਈ ਵੀ ਮਿੰਟ ਅੱਧੇ ਮਿੰਟ ਸਕਿੰਟ ਬਾਅਦ ਆਪਾਂ ਸਟਾਰਟ ਕਰ ਦਾਂਗੇ। ਤਕਰੀਬਨ ਆਲਮੋਸਟ ਜਿਹੜੀ ਆਪਣੀ ਟੋਟਲੀ ਚੁਆਈ ਤੁਹਾਨੂੰ ਕਰਕੇ ਆਪਾਂ ਦਿਖਾ ਦਾਂਗੇ। ਵੀਡੀਓ ਥੋੜ੍ਹੀ ਲੰਬੀ ਹੋ ਜੂਗੀ ਦੋਸਤੋ, ਤਕਰੀਬਨ ਇੱਕ ਦੋ ਤਿੰਨ ਮਿੰਟ ਦੀ ਵੀਡੀਓ ਲੰਬੀ ਹੋ ਜੂਗੀ, ਅਤੇ ਪਰ ਜਿਹੜਾ ਤੁਸੀਂ ਇਹਨੂੰ ਬਿਲਕੁਲ ਗੌਰ ਦੇ ਨਾਲ ਧਿਆਨ ਦੇ ਨਾਲ ਦੇਖ ਲਿਓ, ਕਿਉਂਕਿ ਕੁਆਲਿਟੀ ਆ ਦੋਸਤੋ, ਕੁਆਲਿਟੀ ਹਰ ਪਾਸਿਓਂ ਵਿਖਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਆਹ ਵੇਖੋ ਜੀ, ਹਾਂਜੀ ਆਹ ਦੇਖੋ ਜੀ। ਪਸਮਾਉਣ ਤੋਂ ਬਾਅਦ ਦੋਸਤੋ ਜਿੱਦਾਂ ਕੱਟੀ ਬੰਨ੍ਹ ਦਿੱਤੀ ਹੈ, ਅਤੇ ਬਾਕੀ ਤੁਸੀਂ ਜਿਹੜਾ ਥਣਾਂ ਦੀ ਬਣਤਰ ਆ ਉਹ ਜ਼ਰੂਰ ਦੇਖ ਲਓ। ਅਤੇ ਵੀਰ ਜੀ ਆਪਾਂ ਨੋਰਮਲੀ ਗੱਲ ਕਰੀਏ ਅਤੇ ਗਾੜ ਦੀ ਗੱਲ ਕਰੀਏ ਤਾਂ ਗਾੜ ਤੁਸੀਂ ਦੱਸਿਆ ਸੀ ਵੀ ਦੋ ਢਾਈ ਲੀਟਰ ਹੈਗੀ ਆ।
ਹਾਂ, ਦੋ ਲੀਟਰ ਆਰਾਮ ਨਾਲ ਕੱਢੂ।
ਅੱਛਾ,
ਗਾੜ ਆਪਾਂ ਪਹਿਲਾਂ ਵੱਖਰੀ ਖੋਲ ਕੇ ਵਿਖਾ ਦੇ।
ਹਾਂਜੀ। ਆ ਦੋਸਤੋ ਜਿਹੜਾ ਸਮਾਂ ਵੀ ਤੁਹਾਨੂੰ ਮੈਂ ਤਕਰੀਬਨ ਦੱਸਤਾ, ਕਿਉਂਕਿ ਇੰਨੇ ਘੱਟ ਸਮੇਂ ਦੇ ਵਿੱਚ ਚੰਗੀ ਜਿਹੜੀ ਮੈਂ ਕਹੂੰਗਾ ਵੀ ਚੰਗੀ ਕਰਤੂਤ ਵਾਲਾ ਕੋਈ ਪਸ਼ੂ ਹੁੰਦਾ ਤੇ ਉਹੀ ਇੰਨੇ ਘੱਟ ਸਮੇਂ ਦੇ ਵਿੱਚ ਜਿਹੜਾ ਦੁੱਧ ਤੇ ਕਹਿ ਲਓ ਚਾਹੇ ਬੌਲਾ ਇੰਨਾ ਚਵਾ ਪਾਉਂਦਾ। ਅਤੇ ਦਿਨ ਦੋਸਤੋ ਕਿਤੇ ਨਾ ਕਿਤੇ ਚਾਰ ਨਹੀਂ ਤਾਂ ਪੰਜ ਹੋ ਗਏ ਹੋਣਗੇ, ਕੁਛ ਵੀ ਆ, ਪਰ ਅਗਲੇ ਥਣਾਂ ਦੀ ਚੁਆਈ ਜਿਹੜੀ ਆਪਾਂ ਤੁਹਾਨੂੰ ਉਹ ਦਿਖਾ ਦਿੰਦੇ ਹਾਂ।
ਚਵਾਈ ਚੋਈ ਤਾਂ ਵੀਰ ਜੀ ਪੋਲੀ ਹੈ ਬਿਲਕੁਲ ਨਾ?
ਹਾਂ ਹਾਂ, ਬਿਲਕੁਲ ਖੁੱਲੀ, ਮੇਰੀ ਲੇਡੀਜ਼ ਚੋ ਲੈਂਦੀ ਆਪ ਤੋਂ।
ਹਾਂਜੀ ਹਾਂਜੀ।
ਇਹ ਥੋੜੀ
ਸੋ ਦੋਸਤੋ, ਕੋਈ ਵੀ ਅੱਗੇ ਬੀਬੀ ਭੈਣ ਕੋਈ ਵੀ ਬਿਲਕੁਲ।
ਹਾਂ, ਜਨਾਨੀ ਚੋਲੇ, ਬੰਦਾ ਚੋਲੇ, ਇਹਦਾ ਜੀ ਕੋਈ ਨਹੀਂ ਹੋਊਗਾ। ਮੈਂ ਨਾ ਵੀ ਘਰ ਉਹਦੇ ਘਰ ਦੇ ਚੋਣਗੇ ਮਤਲਬ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤੀ ਗੱਲ ਤੈਨੂੰ ਪਾ ਕੇ ਵਿਖਾ ਦਿੰਦਾ ਤੁਹਾਨੂੰ।
ਹਾਂਜੀ, ਨਹੀਂ ਨਹੀਂ ਜੀ, ਚਲੋ ਕੋਈ ਗੱਲ ਨਹੀਂ। ਤੇ ਲੇਡੀਜ਼ ਇੱਕ ਵੀ ਦੋਸਤੋ, ਜਿਹੜਾ ਵੀਰ ਹੋਣਾਂ ਦਾ ਕਹਿਣ ਦਾ ਮਤਲਬ ਕਿ ਲੇਡੀਜ਼ ਵੀ ਘਰ ਦੇ ਆਪਣੇ ਜਿਹੜੀਆਂ ਬੀਬੀਆਂ ਭੈਣਾਂ ਚੁਆਈ ਕਰਦੀਆਂ ਨੇ, ਉਹ ਵੀ ਬੜੇ ਆਰਾਮ ਨਾਲ ਚੁਆਈ ਕਰ ਸਕਦੀਆਂ ਨੇ, ਕਿਉਂਕਿ ਬਹੁਤ ਸੀਲ ਸਲੱਗ ਹੈਗੀ ਆ ਦੋਸਤੋ। ਜੇ nili ravi ਦੀ ਜਿਹੜੀ ਆਪਾਂ ਕਹੀਏ ਵੀ ਸੀਲ ਸਲੱਗ ਪਸ਼ੂ ਨਾ ਹੋਵੇ ਤਾਂ ਫਿਰ ਉਹ nili ravi ਦਾ ਕਾਹਦਾ। ਤੇ ਤਕਰੀਬਨ ਅਗਲੇ ਥਣਾਂ ਦੀ ਜਿਹੜੀ ਵੀਰ ਹੋਣਾਂ ਨੇ ਦੋ ਤੋਂ ਢਾਈ ਲੀਟਰ ਦੀ ਗਾੜ ਦੱਸੀ ਆ। ਤਸੱਲੀ ਤੁਸੀਂ ਆਪਣੀ ਕਰਨੀ ਹੈ ਦੋਸਤੋ, ਕਿਉਂਕਿ ਮੇਰਾ ਜਿਹੜਾ ਮਕਸਦ ਹੈਗਾ ਦੋਸਤੋ ਤੁਹਾਡੇ ਬਿਲਕੁਲ ਸਾਹਮਣੇ ਪਾਰਦਰਸ਼ੀ ਢੰਗ ਦੇ ਨਾਲ ਕੰਮ ਕਰਕੇ ਵਿਖਾ ਦੇਣਾ ਹੈਗਾ। ਬਾਕੀ ਪੈਸੇ ਖਰਚ ਕਰਨੇ ਆ ਤੁਸੀਂ ਮੌਕੇ 'ਤੇ ਦੋ ਡੰਗ ਦੀ, ਇੱਕ ਡੰਗ ਦੀ ਚੁਆਈ ਆਪਣੀ ਤਸੱਲੀ ਨਾਲ ਕਰ ਸਕਦੇ ਹੋ।
ਦੋ ਦੋ।
ਆਹ ਦੋਸਤੋ, ਅਗਲੇ ਥਣਾਂ ਦੀ ਚੁਆਈ ਦਾ ਦੁੱਧ ਹੈਗਾ ਜੀ, ਆਹ ਨੋਟ ਕਰ ਲਓ। ਠੀਕ ਹੈ ਵੀਰ ਜੀ।
ਕਰ ਤੇ ਨੰਬਰ ਆਇਆ, ਛੋਟੀ ਬਾਲਟੀ ਬਣਾ ਲਓ।
ਓਕੇ ਜੀ, ਓਕੇ। ਸੋ ਦੋਸਤੋ, ਆਹ ਤੁਹਾਡੇ ਸਾਹਮਣੇ ਜਿਹੜਾ ਬਿਲਕੁਲ ਲਾਈਵ ਰਿਕਾਰਡਿੰਗ ਆਪਾਂ ਕਰੀ ਜਾ ਰਹੇ ਹਾਂ। ਇੱਕ ਬਾਕਟ ਜਿਹੜੀ ਬਿਲਕੁਲ ਬਾਈ ਹੋਰਾਂ ਨੇ ਭਰ ਦਿੱਤੀ ਸੀ, ਫਿਲ ਕਰਤੀ ਆ, ਤੇ ਸੈਕਿੰਡ ਜਿਹੜੀ ਬਾਲਟੀ ਬਿਲਕੁਲ ਆਪਾਂ ਚੇਂਜ ਕੀਤੀ ਸੀਗੀ।
ਹੁਣ ਬੱਚੇ ਨੂੰ ਛੱਡ ਦਈਏ ਥੋੜਾ ਜਿਹਾ।
ਹਾਂਜੀ, ਛੱਡ ਦਿਓ, ਛੱਡ ਦਿਓ, ਬੱਚੇ ਨੂੰ ਛੱਡ ਦਿਓ ਵੀਰ ਜੀ, ਬਸ ਠੀਕ ਆ। ਆ
ਬੱਚਾ ਨਾ ਮੁੜ ਕੇ ਜ਼ਿਆਦਾ ਵੀ ਨਹੀਂ।
ਹਾਂਜੀ, ਆ ਲਓ ਦੋਸਤੋ, ਇਹ ਕੁਛ ਹੈਗਾ ਹੁਣ ਮੌਕੇ ਦਾ ਜੋ ਵੀ ਵੀਰ ਹੋਣਾ ਨੇ ਬਿਲਕੁਲ ਗੱਲ ਕਰੀ ਸੀ। ਤਕਰੀਬਨ ਚੌਦਾਂ ਲੀਟਰ ਦੀ ਚੁਆਈ ਤੁਸੀਂ ਘਰੇ ਆ ਕੇ ਕਰ ਲਓ। ਇੱਕ ਬਾਲਟੀ ਦੇ ਵਿੱਚ ਦੋਸਤੋ ਜਿਹੜਾ ਦੁੱਧ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਵੇਗਾ, ਤਕਰੀਬਨ ਛੇ ਤੋਂ ਦੋਸਤੋ ਸਾਢੇ ਛੇ ਤੁਸੀਂ ਤੱਕ।
ਅੱਠ ਲੀਟਰ ਦੀ ਬਾਲਟੀ ਆ ਭਾਜੀ।
ਹਾਂਜੀ, ਤੇ ਝੱਗ ਮਾਰ ਕੇ ਵੀ ਵੀਰ ਜੀ ਆਪਾਂ ਗੱਲ ਕਰੀਏ ਵੀ ਸਾਢੇ ਛੇ ਮੰਨ ਲਓ, ਸਾਢੇ ਛੇ ਦੋਸਤੋ ਮੰਨ ਲਓ ਤੁਸੀਂ ਇਸ ਬਾਲਟੀ ਦੇ ਵਿੱਚ, ਤੇ ਅੱਧਾ ਲੀਟਰ ਮੇਰੇ ਹਿਸਾਬ ਨਾਲ ਇਹਦੇ ਮੰਨ ਲਓ ਵੀ ਸੱਤ ਲੀਟਰ ਤੁਸੀਂ ਮੰਨ ਲਓ ਤਕਰੀਬਨ।
ਹਾਂ ਹਾਂ, ਵਧੀਆ ਹੋਊ।
ਹੋ ਸਕਦਾ ਵੀ ਤੇ ਪਾਈਆ ਅੱਧ ਪਾਈਆ ਤੁਹਾਨੂੰ ਵੱਧ ਮਿਲੇ, ਘੱਟ ਨਹੀਂ ਹੁੰਦਾਗਾ। ਬਾਕੀ ਤਸੱਲੀ ਲਈ ਤੁਸੀਂ ਬਾਈ ਦੇ ਕੋਲ ਆ ਕੇ ਵਿਜ਼ਿਟ ਕਰਕੇ ਤਸੱਲੀ ਆਪਦੀ ਬਥੇਰੀ ਕਰ ਸਕਦੇ ਹੋ।
ਬਾਕੀ ਕੱਟੀ ਨੂੰ ਵੀ ਹੋਣਾ ਹੁਣ ਜੇ ਨਾ ਚੰਗਾ ਮੁੜ ਕੇ ਸਾਰਾ ਦਿਨ ਰਿੰਗਦੀ ਰਹੂਗੀ।
ਨਹੀਂ ਨਹੀਂ ਬਾਈ ਜੀ, ਬਿਲਕੁਲ ਬੱਚੇ ਨੂੰ ਵੀ ਜ਼ਰੂਰੀ ਆ। ਤੇ ਦੁੱਧ ਹਜੇ ਦੋਸਤੋ ਹੈਗਾ ਸੀਗਾ ਝੋਟੀ ਦੇ ਥੱਲੇ, ਉਹ ਬਾਈ ਹੋਰਾਂ ਦਾ ਕਹਿਣ ਮੁਤਾਬਕ ਵੀ ਇੱਕ ਅੱਧਾ ਕਿਲੋ ਦੁੱਧ ਜਾਂ ਪਾਈਆ ਜਾਂ ਦੋ ਕੁਝ ਵੀ ਤੁਸੀਂ ਮੰਨ ਕੇ ਚੱਲ ਸਕਦੇ ਹੋ, ਉਹ ਬੱਚੇ ਨੂੰ ਪਿਆਉਣਾ ਲਾਜ਼ਮੀ ਸੀਗਾ। ਆਹ ਵੇਖੋ। ਹਾਂ, ਸੋ ਦੋਸਤੋ ਜਿਹੜੀ ਚਵਾਈ ਕੰਪਲੀਟ ਹੋਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਕੀ ਰੇਟ ਹੈਗਾ ਇਸ ਦਾ ਮੱਝ ਦਾ ਦੋਸਤੋ, ਕਿਉਂਕਿ ਰੇਟ ਵੀ ਚੰਗਾ ਹੋਵੇਗਾ ਦੋਸਤੋ, ਜੇ ਮੱਝ ਚੰਗੀ ਤੇ ਰੇਟ ਵੀ ਚੰਗਾ ਹੋਵੇਗਾ। ਤੇ ਵੀਰ ਜੀ ਕੀ ਮੁੱਲ ਕੀਤਾ ਜਾਂਦਾ, ਆਪਾਂ ਕੀ ਡਿਮਾਂਡ ਕਰਦੇ ਹਾਂ ਜੀ?
ਵੀਰ ਜੀ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਰੱਖ ਰੱਖੀ ਹੈ। ਬ ਹਾਂ, ਕੋਈ ਮਾਨ ਸਨਮਾਨ ਮੌਕੇ ਤੇ ਪੰਜ ਸੱਤ ਹਜ਼ਾਰ ਦਾ ਉਧਰ ਉਧਰ ਹੋ।
ਦੋ ਲੱਖ ਸੱਠ ਹਜ਼ਾਰ ਹੈ ਜੀ। ਠੀਕ ਹੈ ਜੀ, ਚਲੋ ਜਿੰਨਾ ਵੀ ਹੋ ਸਕਦਾ, ਕਿਉਂਕਿ ਐਸੀ ਸ਼ੌਕੀਨ ਚੀਜ਼ ਕਿਸੇ ਸ਼ੌਕੀਨ ਵੀਰ ਨੇ ਲੈਣੀ ਆ, ਕਿਉਂਕਿ ਤਸੱਲੀ ਵੀ ਮੈਂ ਵਾਰ-ਵਾਰ ਦੋਸਤੋ ਕਹਿੰਦਾ ਵੀ ਤਸੱਲੀ ਵੀ ਜੇ ਪੈਸਾ ਚੰਗਾ ਲਾਉਣਾ ਤਾਂ ਤਸੱਲੀ ਤੁਸੀਂ ਆਪਦੀ ਮਨ ਮਰਜ਼ੀ ਦੀ ਜਿਵੇਂ ਮਰਜ਼ੀ ਕਰ ਸਕਦੇ ਹੋ।
ਹਾਂ, ਹਾਂਜੀ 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 ਹਾਂਜੀ।
ਤੇ ਕਰਨੀ ਚੁਆਈ ਹੁੰਦੀ ਆ ਦੋਸਤੋ। ਬਾਕੀ ਕਰੈਕਟਰ ਤੁਹਾਨੂੰ ਵਿਖਾਤੇ ਆ, ਡੀਨ ਡੋਲ, ਸਰੀਰਕ ਬਣਤਰ, ਪੂਰਾ ਸਟਰਕਚਰ।
ਬਾਕੀ ਹੁਣ ਬਿਲਕੁਲ ਝੱਡਾ ਝਾੜ ਗਈ ਹੈ।
ਹਾਂਜੀ, ਆਹ ਵੇਖ ਲਓ ਦੋਸਤੋ, ਹੁਣ ਚੁਆਈ ਤੋਂ ਬਾਅਦ ਬਿਲਕੁਲ ਜਿਹੜਾ ਹਵਾਨਾ ਵੇਖ ਲਓ ਤੁਸੀਂ, ਨਿਚੋੜ ਕੇ ਕਹਿ ਲਓ। ਆਹ ਵੇਖੋ, ਵੀ ਪੂਰੀ ਮਿਲਕਿੰਗ ਵਾਲੀ ਜਿਹੜੀਆਂ ਝੋਟੀਆਂ ਮੱਝਾਂ ਦੀ ਨਿਸ਼ਾਨੀ ਆ। ਤੇ ਵੀਰੇ ਇੱਕ ਸੰਪਰਕ ਨੰਬਰ ਬੋਲ ਦਿਓ ਤੁਸੀਂ, ਜਿਹੜੇ ਤੇ ਆਪਣੇ ਵੀਰਾਂ ਨੇ ਭੈਣਾਂ ਨੇ ਕਾਲ ਕਰਨੀ ਤੁਹਾਨੂੰ।
ਚੁਰਾਨਵੇਂ ਛੇ ਇਕਤਾਲੀ ਤਿਹੱਤਰ ਤਿੰਨ ਸੌ ਬਾਹਠ।
ਜੀ। ਇੱਕ ਵਾਰੀ ਫਿਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਤਿਹੱਤਰ ਤਿੰਨ ਸੌ ਬਾਹਠ।
ਜੀ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹੋਣੀ ਤੇ ਪਿੰਡ ਦੋਸਤੋ ਮਨਹਾਲਾ ਜੈ ਜੈ ਸਿੰਘ ਵਾਲਾ, ਜੈ ਸਿੰਘ ਵਾਲਾ ਪੈ ਜਾਂਦਾ ਜੀ, ਤੇ ਪੱਟੀ ਤਹਿਸੀਲ ਆ ਦੋਸਤੋ, ਜ਼ਿਲ੍ਹਾ ਤਰਨਤਾਰਨ ਹੈਗਾ।
ਹਾਂਜੀ ਹਾਂਜੀ, ਜੈ।
ਬਹੁਤ ਵਧੀਆ ਐਕਸਟਰਾ ਆਰਡੀਨਰੀ ਵੀਰ ਹੋਣਾ ਦੇ ਕੋਲ ਜਿਹੜੀ ਝੋਟੀ ਹੈਗੀ ਆ, ਮੂੰਹੋਂ ਛੇ ਦੰਦ ਆ। ਮੈਂ ਪੂਰੀ ਡਿਟੇਲ ਸਮੇਤ ਦੋਸਤੋ ਜਿਹੜੀ ਇਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਤੇ ਜਿਹੜੇ ਨੰਬਰ ਦੋਸਤੋ ਵੀਡੀਓ ਦੇ ਵਿੱਚ ਮੈਂ ਚੱਲਦੇ ਕਰ ਦੂੰਗਾ। ਜਿਸ ਵੀ ਕਿਸਾਨ ਭਰਾ ਨੂੰ, ਜਿਸੇ ਵੀ ਕਿਸੇ ਵੀ ਬਰੀਡਰ ਵੀਰ ਨੂੰ ਇਹ ਚੀਜ਼ ਦੋਸਤੋ ਦਿਲ ਛੂੰਹਦੀ ਆ, ਪਸੰਦ ਆਉਂਦੀ ਆ, ਵੀਰ ਦੇ ਨਾਲ ਤੁਸੀਂ ਬੇਝਿਜਕ ਗੱਲਬਾਤ ਕਰ ਸਕਦੇ ਹੋ। ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਮੌਕੇ ਤੇ ਆਪ ਆਣ ਕੇ ਘਰੇ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।